ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਹੈਗਾ ਜੀ ਹੋਲਾ ਮਹੱਲਾ ਤੇ ਅੱਜ ਸਾਡੇ ਹੋਲੀ ਵੀ ਅੱਜ ਮਨਾਈ ਆ ਤੇ ਹੋਲਾ ਮਹੱਲਾ ਵੀ ਅੱਜ ਹੀ ਆ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਹੋਲੀ ਤੇ ਪਰਮਾਤਮਾ ਇਹ ਦਿਨ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਔਰ ਰੰਗਾਂ ਦਾ ਤਿਉਹਾਰ ਆ ਤੇ ਸਾਰਿਆਂ ਦੀ ਜ਼ਿੰਦਗੀ 'ਚ ਸੋਹਣੇ ਸੋਹਣੇ ਰੰਗ ਭਰੇ, ਹਨਾ। ਤੇ ਬੱਚੇ ਗਏ ਹੋਏ ਨੇ ਬਾਹਰ ਖੇਡਣ ਹੋਲੀ ਤੇ ਆ ਮੇਰੇ ਲਾਗੇ ਸਾਰੇ ਜਾਣੇ ਇਕੱਠੇ ਹੋ ਕੇ। ਮੈਂ ਤਾਂ ਟਿੱਕਾ ਹੀ ਲਵਾਇਆ ਕਿਉਂਕਿ ਮੈਨੂੰ ਰੰਗ ਥੋੜ੍ਹੇ ਜਿਹੇ ਘੱਟੇ ਪਸੰਦ ਨੇ, ਮਤਲਬ ਕਿ ਲਿਬੜਨਾ। ਪਰ ਫਿਰ ਵੀ ਮੇਰੀ ਦਰਾਣੀ ਦਾ ਮੁੰਡਾ ਮੈਨੂੰ ਭਿਉਂ ਕੇ ਚਲੇ ਗਿਆ, ਚੁੰਨੀ ਲਵੇਟ ਗਿਆ ਮੇਰੀ। ਉਹ ਆ ਦੇਖੋ ਕਲਰ, ਆ ਦੇਖੋ ਲਾ ਗਿਆ ਕਲਰ। ਉਹ ਨਾ ਛੋਟਾ ਜਿਹਾ ਜਿਹੜਾ ਯੁਵਰਾਜ ਗੇਟ ਦੇ ਵਿੱਚ ਦੀ, ਮੈਂ ਗੇਟ ਲਾ ਲਿਆ ਭੱਜ ਕੇ, ਪਿਚਕਾਰੀ ਗੇਟ ਦੇ ਵਿੱਚ ਦੀ ਪਾ ਕੇ ਨਾ ਪਿਚਕਾਰੀ ਮਾਰੀ। ਹੁਣ ਮੈਂ ਉਹਨੂੰ ਕੱਦੀ ਉਡੀਕਦੀ ਆ, ਹੁਣ ਉਹਨੂੰ ਮੈਂ ਕਿਹਾ ਭਿਉਂ ਕੇ ਭੇਜਦੀ ਆ। ਤੇ ਹਜੇ ਕੰਮ ਕਾਰ ਕਰਨੇ ਨੇ, ਬਸ ਥੋੜ੍ਹੇ ਬਹੁਤੇ ਰਹਿੰਦੇ ਨੇ। ਤੇ ਬਾਕੀ ਜਦੋਂ ਬੱਚੇ ਆਉਣਗੇ ਮੈਂ ਤੁਹਾਨੂੰ ਉਦੋਂ ਮਿਲਾਨੀ ਆ ਬੱਚਿਆਂ ਦੇ ਆਇਆਂ ਤੋਂ। ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ ਤੁਸੀਂ। ਤੇ ਦੁਬਾਰਾ ਤੋਂ ਫੇਰ ਸਾਰਿਆਂ ਨੂੰ ਹੈਪੀ ਹੋਲੀ ਤੇ ਪਰਮਾਤਮਾ ਤੁਹਾਡੇ ਇਹੀ ਸੋਹਣੇ ਸੋਹਣੇ ਰੰਗਾਂ ਤੁਹਾਡੀ ਜ਼ਿੰਦਗੀ ਵਿੱਚ ਵੀ ਭਰਨ ਸਾਰਿਆਂ ਦੀ ਚ। ਤੁਹਾਨੂੰ ਮਿਲਦੀ ਹਾਂ ਜੀ ਬੱਚਿਆਂ ਦੇ ਆਇਆਂ ਤੋਂ ਫਿਰ ਮੈਂ। ਹਾਂਜੀ, ਮੈਂ ਤੁਹਾਨੂੰ ਇਹ ਕਹਿ ਕੇ ਕਿਹਾ ਸੀਗਾ ਵੀ ਮੈਂ ਹਨਾ ਕੰਮ ਲੱਗੀ ਸੀਗੀ ਕਰਨ ਝਾੜੂ ਪੋਚਾ। ਮੈਂ ਕਿਹਾ ਚਲ ਝਾੜੂ ਪੋਚਾ ਕਰਦੀ ਹਾਂ, ਜਾਨੂੰ ਮੇਰੀ ਦਰਾਣੀ ਨੇ ਜਾ ਕੇ ਨੇ ਗੇਟ ਖੜਕਾਤਾ। ਇਹ ਹੈ ਮੇਰੇ ਚਾਚਾ ਜੀ ਦੀ ਨੂੰਹ, ਇਹ ਤੁਸੀਂ ਵਲੌਗ 'ਚ ਕਦੇ ਨਹੀਂ ਦੇਖੀ, ਅੱਜ ਦੇਖ ਰਹੇ ਹੋ ਪਹਿਲੀ ਵਾਰ। ਇਹ ਗਈ ਜਾ ਕੇ ਮੈਨੂੰ ਲਵੇੜ ਕੇ ਆ ਗਈ। ਫਿਰ ਮੈਂ ਕਿਹਾ ਹੁਣ ਮੈਂ ਲਿਬੜ ਤਾਂ ਗਈ ਉਹ, ਹੁਣ ਮੈਂ ਕਿਹਾ ਮੈਂ ਤੈਨੂੰ ਦੱਸਦੀ ਹਾਂ ਪਤਾ। ਫਿਰ ਮੈਂ ਭੱਜ ਕੇ ਮਗਰ ਉੱਦਾਂ ਹੀ ਆ ਗਈ। ਮੈਂ ਕਿਹਾ ਤੂੰ ਇੱਕ ਮਿੰਟ ਰੁਕ, ਤੈਨੂੰ ਮੈਂ ਕਰਦੀ ਹਾਂ ਲੋਟ। ਇਹ ਆ ਜੀ ਸਾਡੇ ਸਾਰਿਆਂ ਤੋਂ ਛੋਟੀ ਹੈ ਨਾ, ਮਤਲਬ ਕਿ ਸਾਰੀਆਂ ਦਰਾਣੀਆਂ ਜਠਾਣੀਆਂ 'ਚ ਛੋਟੀ ਆ। ਇਹਨੇ ਸਾਰੀਆਂ ਨੂੰ ਸਾਰੀਆਂ ਦਾ ਬੁਰਾ ਹਾਲ ਕਰਿਆ ਕੱਲ੍ਹ ਇਹਨੇ ਇਕੱਲੀ ਨੇ, ਦੇਖ ਲਓ। ਫਿਰ ਮੈਂ ਕਿਹਾ ਜਦ ਮੈਂ ਆ ਗਈ, ਫਿਰ ਮੈਨੂੰ ਕਹਿੰਦੀ ਚੱਲ ਦੀਦੀ ਦੂਈ ਦੀਦੀ ਕੋਲ ਵੀ, ਰਾਜਵੀਰ ਕੋਲ ਵੀ ਚੱਲਦੇ, ਗਗਨ ਕੋਲ ਵੀ ਚੱਲਦੇ ਆ। ਸਾਡੇ ਨਾਲ ਜੀ ਘਰ ਨਾਲ ਨਾਲ ਆ, ਅਸੀਂ ਆਪਣੇ ਸਿਰਫ ਘਰ ਘਰ 'ਚ ਹੋਲੀ ਖੇਡੇ ਸੀਗੇ, ਨਾਲ ਨਾਲ ਘਰ ਨੇ ਸਾਡੇ। ਤੇ ਤੁਸੀਂ ਕਰੋ ਇੰਜੋਏ ਹੋਲੀ ਦਾ। ਦੇਖੋ ਅਸੀਂ ਕੀ ਗੰਦ ਪਾਇਆ ਹੋਲੀ ਦਾ। ਨਾਲ ਗਵਾਂਢੀਆਂ ਦੀ ਬਹੂ ਨੂੰ ਵੀ ਸੱਦ ਲਿਆ, ਇਹ ਸੱਦ ਲਿਆ ਹਨਾ। ਉਹਨੂੰ ਵਿਚਾਰੀ ਨੂੰ ਕਹਿੰਦੀ, ਇਮੋਸ਼ਨਲ ਜਿਹੀ ਹੋ ਕੇ ਕਹਿੰਦੀ, ਦੀਦੀ ਆ ਜਾਓ ਮੇਰੇ ਨਾਲ ਰੋਟੀ ਬਣਵਾ ਜਾਓ, ਤਿੰਨ ਬੰਦੇ ਲੱਗੇ ਹੋਏ ਆ ਖੇਤ 'ਚ ਹਨਾ। ਉਹ ਵਿਚਾਰੀ ਯਕੀਨ ਕਰਕੇ ਆ ਗਈ। ਉਹਦਾ ਐਂਡ 'ਚ ਦੇਖਿਓ ਅਸੀਂ ਕਿੰਨਾ ਬੁਰਾ ਹਾਲ ਕੀਤਾ। ਤੁਸੀਂ ਬਣੇ ਰਹੋ ਬਸ, ਵਲੌਗ ਇੰਜੋਏ ਕਰੋ।
ਮਜ਼ਾ ਆਉਂਦਾ ਹੈ।
ਰਾਜਵੀਰ ਚਾਚੀ ਨੂੰ।
ਹਾਂ, ਆਹ ਆਈਡੀਆ ਵਧੀਆ।
ਅਜੇ ਥੋੜਾ ਜੀ ਹੋਣੀ।
ਪਿਚਕਾਰੀਆਂ ਭਰ ਲਓ ਜਵਾਕੋ ਸਾਰੀਆਂ ਹੀ।
ਉਹ ਪਿਚਕਾਰੀਆਂ ਭਰ ਲਓ ਸਾਰੀਆਂ, ਸਾਰੀਆਂ ਪਿਚਕਾਰੀਆਂ ਭਰ ਲਓ। ਉਹ ਦੇਖ ਚਾਚੀ ਤੇ ਮੰਮਾ ਨੇ ਉਹਦਾ ਮਾਰਿਆ। ਹੁਣ ਆਂਦੇ ਅਸੀਂ ਨਾ ਉਹ ਵਾਲੀ ਚਾਚੀ ਦੇ ਚੱਲੇ ਆ।
ਪਿਚਕਾਰੀ ਲਿਆਵਾਂ?
ਉਹ ਤਨਵੀਰ ਦੇ ਮੰਮਾ ਦੇ।
ਪਿਚਕਾਰੀ ਲਿਆਵਾਂ?
ਇੱਥੇ ਬਾਹਰ ਰੰਗ ਲਵਾ ਲਓ। ਉਹ ਬੱਚਿਓ ਆ ਜਾਓ।
ਇੱਧਰ ਆ ਜਾਓ ਮਾੜਾ ਜਿਹਾ।
ਕਿੱਧਰ?
ਇੱਧਰ ਆਇਓ।
ਤੇਰਾ ਮੁੰਡਾ ਮੇਰਾ।
ਆਇਓ। ਆਂਟੀ ਨੇ ਦੱਸਤਾ।
ਮੈਂ ਬਿਮਾਰ ਨਹੀਂ, ਮੈਂ ਬਿਮਾਰ, ਮੈਂ ਬਿਮਾਰ।
ਪਿਚਕਾਰੀ ਦੇ ਚਾਚੀ। ਪਿਚਕਾਰੀ ਦੇ।
ਮੇਰਾ ਜਮਾ ਵੀ ਮੂਡ ਨਹੀਂ ਸੀ। ਹੋਲੀ, ਹੈਪੀ ਹੋਲੀ ਭਾਈ, ਹੈਪੀ ਹੋਲੀ। ਮੈਂ ਤਾਂ ਪੋਚਾ ਲਾਉਂਦੀ ਸੀ ਨਾ ਤਾਂ ਮੇਰਾ ਪੋਚਾ ਲੱਗ ਗਿਆ, ਤੇਰਾ ਪੋਚਾ।
ਆਹੀ ਨਹੀਂ ਮਾਰ ਹੈਗਾ, ਨਹੀਂ, ਆਹੀ ਨਹੀਂ ਮਾਰ ਹੈਗਾ, ਇਹੀ ਨਹੀਂ ਮਾਰ।
ਟੰਗਾ ਲੈਂਦਾ ਵੇ। ਆਂਟੀ ਨੂੰ ਪਾਣੀ ਲੱਗੀ ਹੋਈ ਆ। ਨਾ ਨਾ, ਮੈਂ ਜਾ ਕੇ
ਅੰਦਰ ਪੈਸੇ ਦੂਈ ਆਂਟੀ ਰਹਿ ਗਈ, ਹੁਣ ਉਹਦਾ ਕੁੰਡਾ।
ਉਹਨੇ ਤਾਂ ਲਾ ਲਿਆ, ਉਹ ਨਹੀਂ।
2 ਮਿੰਟ, ਮੈਂ ਖੋਲਦੀ ਹਾਂ। ਆਂਟੀ, ਆਂਟੀ, ਆ ਖੋਲਿਓ ਮਾੜਾ, ਜਵਾਕਾਂ ਨੇ ਤੁਹਾਡੇ ਰੰਗ ਲਾਉਣਾ।
ਇੱਥੇ ਸਾਡੀ ਦੂਈ ਚਾਚੀ ਸੱਸ ਨੂੰ ਆਵਾਜ਼ਾਂ ਮਾਰਦੇ ਸੀਗੇ, ਕਿਉਂਕਿ ਉਹਨੇ ਤਾਂ ਪਹਿਲਾਂ ਹੀ ਗੇਟ ਲਾ ਲਿਆ ਸੀਗਾ ਚਾਚੀ ਨੇ ਦੇਖਦੇ ਹੋਏ ਆਂਟੀ ਨੇ ਸਾਡੀ ਨੇ। ਤੇ ਆਂਟੀ ਅੰਦਰ ਕਹੀ ਜਾਵੇ, ਮੈਂ ਬਿਮਾਰ ਆ, ਮੈਂ ਬਿਮਾਰ ਆ ਨਾ, ਮੈਨੂੰ ਖੰਘ ਜ਼ੁਕਾਮ ਹੋਇਆ ਹੋਇਆ ਹੈ ਨਾ। ਅਸੀਂ ਕਹਿੰਦੇ ਵੀ ਆ ਜਾ, ਆ ਜਾ ਆਂਟੀ, ਬਾਹਰ ਨਿਕਲਿਆ ਵੀ ਨਹੀਂ ਅਸੀਂ ਰੰਗ ਲਾ ਦੇਣਾ, ਨਹੀਂ ਅਸੀਂ ਉੱਪਰ ਦੀ ਉਹ ਆ ਜਾਣਾ। ਫਿਰ ਆਂਟੀ ਕਹਿੰਦੀ ਨਹੀਂ ਮੈਂ ਬਿਮਾਰ ਆ, ਕਹੀ ਥੋੜ੍ਹਾ ਜਿਹਾ ਲਾ ਦਿਓ, ਟਿੱਕੇ ਜਿਹੇ ਲਾ ਦਿਓ। ਤੇ ਆਂਟੀ ਨਾ ਕੁੰਡਾ ਲਾ ਲਿਆ ਆਂਟੀ ਨੇ ਪਹਿਲਾਂ ਹੀ ਭੱਜ ਕੇ ਸਾਨੂੰ ਦੇਖ ਕੇ। ਬਸ ਇੱਥੇ ਲੱਗੀਆਂ ਹੋਈਆਂ ਸੀਗੀਆਂ। ਇਹ ਸਾਡੀ ਦੂਜੀ ਚਾਚੀ ਸੱਸ ਆ, ਇਹ ਸਾਡੀਆਂ ਦੋ ਚਾਚੀਆਂ ਸੱਸਾਂ ਨੇ, ਮਤਲਬ ਕਿ ਸਾਡੀਆਂ ਦੋ ਆਂਟੀਆਂ ਨੇ। ਤੇ ਆਹ ਅਸੀਂ ਦਰਾਣੀਆਂ ਜਠਾਣੀਆਂ। ਇਹ ਆਂਟੀ ਦੀ ਨੂੰਹ ਆ, ਦੂਜੀ ਦੇ ਹਜੇ ਦੋ ਬੇਟੇ ਨੇ, ਉਹਨਾਂ ਦੀ ਮੈਰਿਜ ਹੋਣੀ ਹੈ। ਇਹ ਆਂਟੀ ਦਾ ਇੱਕ ਬੇਟੇ ਦੀ ਮੈਰਿਜ ਹੋਈ ਹੋਈ ਆ। ਉਹ ਸਾਹਮਣੇ ਪਰਲੀ ਸਾਈਡ ਹੈਗਾ ਗਗਨ ਦਾ ਘਰ, ਮਤਲਬ ਕਿ ਦੂਜੀ ਬੀਹੀ 'ਚ ਲੱਗਦਾ ਹੈ ਨਾ। ਅਸੀਂ ਫਿਰ ਅੰਦਰ ਨੂੰ ਕੋਠੇ 'ਤੇ ਨੂੰ ਚਲੇ ਗਏ ਸੀਗੇ, ਮਤਲਬ ਕਿ ਅਸੀਂ ਕੋਠਿਆਂ 'ਤੇ ਨੂੰ ਹੀ ਖੇਡੇ ਆ ਹੈ ਨਾ। ਆਪਣਾ ਇੱਧਰ ਨੂੰ ਆ ਗਿਆ ਨਾਲੇ ਚਾਚੀ ਉਹਨਾਂ ਦੇ ਨਾਲ ਹੀ ਰਮਨ ਦਾ, ਰਮਨ ਦੇ ਨਾਲ ਹੀ ਮਤਲਬ ਕਿ ਸਾਡੇ ਚਾਚਾ ਜੀ ਦਾ, ਮਤਲਬ ਕਿ ਰਮਨ ਉਹਨਾਂ ਦਾ, ਉਹਦੇ ਨਾਲ ਮੇਰਾ ਘਰ ਆ ਹੈ ਨਾ। ਮੇਰਾ ਰੋਡ 'ਤੇ ਆ ਜਾਂਦਾ, ਮਤਲਬ ਕਿ ਸਾਡੇ ਇਕੱਠੇ ਹੀ ਘਰ ਨੇ। ਇੱਥੇ ਬਸ ਲੱਗੇ ਹੋਏ ਸੀਗੇ ਅਸੀਂ ਆਪਣਾ ਇੰਜੋਏ ਕਰਨ। ਫਿਰ ਇਸ ਤੋਂ ਬਾਅਦ ਤਾਂ ਤੁਸੀਂ ਰਮਨ ਗਗਨ ਉਹਨਾਂ ਦੇ ਘਰ ਤਾਂ ਇੰਨਾ ਜ਼ਿਆਦਾ ਹੈ, ਜੋਤੀ ਇੰਨਾ ਚਲਾਕ, ਉਹਨੇ ਸਪਰੇਅ ਵਗੈਰਾ ਬਹੁਤ ਕੁਛ ਲਿਆ ਕੇ ਰੱਖਿਆ ਹੋਇਆ ਸੀ। ਸਾਨੂੰ ਜਾਂਦਿਆਂ ਨੂੰ ਇਹੋ ਕਰਤਾ ਸੀ, ਕੋਠੇ ਤੋਂ ਗਗਨ ਦੇ ਉੱਤੇ ਉੱਪਰ ਤੋਂ ਹੀ ਪਾਇਆ ਪਾਣੀ, ਫਿਰ ਸਾਨੂੰ ਇੰਨਾ ਲਬੇੜਿਆ। ਫਿਰ ਮੈਂ ਜੋਤੀ ਨੂੰ ਕਿਹਾ, ਮੈਂ ਕਿਹਾ ਹੁਣ ਤੂੰ ਰੁਕ, ਤੈਨੂੰ ਦੱਸਦੀ ਆ ਹੁਣ ਮੈਂ ਪਤਾ।
ਚਾਚੂ ਆ ਜਾਓ, ਆ ਜਾਓ ਚਾਚੀ, ਆ ਜਾਓ।
ਬਾਹਰ ਆਇਆ ਜੋਤੀ।
ਮੇਰਾ ਵੀ ਬਦਲਾ ਹੋਇਆ। ਆ ਲੈ ਜੋਤੀ, ਹੁਣ ਚਾਹੇ ਜਿੰਨਾ ਚਿਰ ਮਰਜ਼ੀ ਖੜਾ ਰਹਿ।
ਇੱਥੇ ਨਾ ਜੋਤੀ ਨੇ ਸਾਨੂੰ ਸਪਰੇਅ ਨਾਲ ਬਹੁਤ ਜ਼ਿਆਦਾ ਲਬੇੜਤਾ ਸੀਗਾ। ਫਿਰ ਮੈਂ ਕਿਹਾ, ਜੋਤੀ, ਇੱਕ ਵਾਰ ਬਾਹਰ ਨਿਕਲਿਆ, ਮੈਂ ਕਿਹਾ ਹੁਣ ਤੈਨੂੰ ਲਬੇੜ ਕੇ ਸਾਹ ਲੈਣਾ, ਮੈਂ ਕਿਹਾ ਜਦ ਮਰਜ਼ੀ ਨਿਕਲੇ ਆਵੇਂ ਤੂੰ, ਤੈਨੂੰ ਵੀ ਹੁਣ ਲੋਟ ਕਰਨਾ ਹੀ ਕਰਨਾ। ਉਹ ਅੰਦਰ ਕੁੰਡਾ ਲਾਈ ਖੜਾ ਸੀਗਾ, ਸ਼ੀਸ਼ਿਆਂ ਦੇ ਵਿੱਚ ਨੂੰ ਦੇਖ ਰਿਹਾ ਸੀਗਾ। ਫਿਰ ਅਸੀਂ ਖਿੱਚ ਲਿਆ ਸੀਗਾ ਬਾਹਰ ਨੂੰ, ਫਿਰ ਉਹਨੂੰ ਭਿਉਂ ਲਿਆ ਸੀਗਾ, ਉਹਦੇ ਨਾਲ ਵੀ ਫਿਰ ਖੇਡੀ ਹੋਲੀ। ਇੱਥੇ ਰਮਨ ਨੇ ਸਾਰਿਆਂ ਦੇ ਪੱਕਾ ਰੰਗ ਲਾਤਾ ਸੀਗਾ, ਬਲੂ ਕਲਰ ਇੱਥੇ ਲੱਗ ਗਏ।
ਇਹਦਾ ਸੁੱਕੇ ਦਾ ਕੀ ਫਾਇਦਾ, ਲੀਲ ਕਿੱਥੇ ਆ?
ਰਾਜੂ, ਪਾਣੀ ਯਾਰ ਸਿੱਧੀ ਲਿਆਓ। ਝਾਕਦਾ।
ਉਹ ਭੱਜ ਗਿਆ ਨਾਲ। ਸਾਤੋਂ ਕਿਉਂ ਤਾਂ ਕਿਹਨੇ? ਜੱਸੂ ਹੋਰਾਂ ਨੇ?
ਨਾ ਨਾ, ਜੱਸੂ ਨੂੰ ਤਾਂ ਕੁਛ ਕਿਹਾ ਨਹੀਂ ਮੈਂ।
ਅਬ ਤਾਂ ਦੇ ਲੈ। ਇਹ ਕਿਹੜਾ ਬਹੁਤ ਬੁਰਾ ਹਾਲ ਕਰਿਆ ਅੱਜ ਸਾਰਿਆਂ ਦਾ। ਮੈਂ ਸਵੇਰ ਦੀ ਸੁੱਕੀ ਸੁੱਕੀ ਸੀਗੀ, ਮੈਂ ਕੁੰਡਾ ਨਹੀਂ ਖੋਲਿਆ, ਲਪੇਟ ਕੇ ਆਈ ਆ।
ਆਰਾਮ ਨਾਲ ਬੈਠਾ, ਫੜੀ ਫਿਰ ਬੋਲੀ ਤੀ।
ਤੂੰ ਵੀ ਵਾਲਾ ਕੁੱਤਾ ਹੈ, ਤੂੰ ਵੀ ਵਾਲਾ ਕੁੱਤਾ ਹੈ। ਅਸੀਂ ਤਾਂ ਸਾਰਿਆਂ ਨੂੰ ਲਪੇਟ ਕੇ ਆਏ ਆ।
ਬਸ ਕਰ ਨਾ। ਇਹ ਪੱਕਾ ਰੰਗ ਲੱਗੀ ਹੋਈ ਆ, ਫੜ ਲਾ ਤੂੰ ਇਹਨੂੰ, ਪੱਥ ਦੇ। ਸੌ ਲੱਗੇ ਪੱਕਾ ਰੰਗ ਆ। ਇਹ ਪੱਥ ਇਹਦੇ, ਇਹਦੇ ਪੱਥ ਲੈ।
ਮੈਂ ਬੰਦ ਕਰਨ ਲੱਗਿਆ ਮੰਮਾ, ਮੈਂ ਬੰਦ ਕਰਨ ਲੱਗਿਆ। ਮੰਮਾ ਜੀ, ਮੰਮਾ ਜੀ।
ਮੰਮਾ ਜੀ, ਮੰਮਾ ਜੀ, ਮੰਮਾ, ਮੰਮਾ, ਬੰਦ ਕਰ ਦੋ।
ਹਾਂਜੀ ਫਰੈਂਡਸ, ਹੋਲੀ ਕਰ ਲਈ ਇੰਜੋਏ। ਦੇਖੋ ਜੀ ਹੱਥਾਂ ਦੇ ਹਾਲ ਸਾਡੇ, ਨੇਲ ਵਗੈਰਾ, ਹਾਏ ਹੱਥ ਖਰਾਬ ਹੋਏ ਪਏ, ਮੂੰਹ ਵੀ ਬਹੁਤ ਖਰਾਬ ਹੋ ਗਏ ਸੀ, ਮੂੰਹ ਤਾਂ ਸਾਫ਼ ਹੋ ਗਏ। ਤੇ ਆ ਕੇ ਮੈਂ ਆਪਣਾ ਖੇਡ ਖੂਡ ਕੇ ਹੋਲੀ ਕੱਪੜੇ ਧੋ ਲਏ ਤੇ ਉਹ ਕੱਪੜੇ ਬੱਚਿਆਂ ਨੇ ਜਿਹੜੇ ਪਾਏ ਹੋਏ ਸੀ ਕਲਰ ਵਾਲੇ, ਉੱਥੇ ਤੱਕ ਆ, ਬਾਕੀ ਸਾਰੇ ਮੇਰੇ ਧੋਣ ਵਾਲੇ ਸੀਗੇ।
ਕਿੰਨੇ ਗੰਦੇ, ਨਹੀਂ ਦਿਖਾਉਣੇ।
ਦਿਖਾ ਦੇ।
ਤੁਸੀਂ ਕੈਮਰਾ ਉੱਪਰ ਕਰੋ। ਆਹ ਦੇਖੋ।
ਉਹਦੇ ਚ ਕੀ ਆ?
ਗੰਦੇ ਬਹੁਤ ਨੇ।
ਹੱਥ ਦੇਖੋ। ਚੱਲ ਉੱਤਰ ਜੂਗਾ, ਮੂੰਹ ਤੇ ਉੱਤਰ ਗਿਆ ਮੂੰਹ ਤਾਂ ਸਾਡੇ। ਹਾਏ ਹਾਏ, ਮੈਂ ਸਾਡੀ ਸਾਡੀ ਛੋਟੀ ਛੋਟ, ਉਹ ਤਾਂ ਹੁਣ ਨਹਾਏ ਤੇ ਦੋ ਤਿੰਨ ਵਾਰ ਉਤਰੂਗਾ।
ਗਰਦਨ ਤੇ ਨਹੀਂ ਲੱਗਿਆ ਹੋਇਆ ਸੀ? ਆਹ ਪਿੱਛੇ ਲੱਗਿਆ ਹੋਇਆ।
ਛੋਟੀ ਦਰਾਣੀ ਨੇ ਬੜੀਆਂ ਜਠਾਣੀਆਂ ਦੇ ਉੱਤੇ ਕੀਤਾ ਅਟੈਕ, ਅਟੈਕ ਕਰਤਾ ਸਾਡੀ ਦਰਾਣੀ ਨੇ। ਸਹੀ ਗੱਲ ਆ। ਉਹਨੇ ਨਾ ਕੀ ਕੀਤਾ, ਜਦੋਂ ਮੈਂ ਤੁਹਾਡੇ ਕੋਲ ਸਵੇਰੇ ਸਵੇਰੇ ਵੀਡੀਓ ਸ਼ੁਰੂਆਤ ਕੀਤੀ ਸੀਗੀ ਸਭ ਵਿੱਚੋਂ
ਹਮਾਰੀ ਰੋਟੀ ਨਾ ਦਿਓ।
ਰੋਟੀ ਦਾ
ਚਾਹ ਦੇ ਦਿਓ ਕੱਲੀ, ਉਹ ਵੀ ਕੋਸੀ ਜਿਹੀ ਚਾਹ ਦੇ ਦਿਓ, ਨਾਰਮਲ ਚਾਹ ਦੇ ਦਿਓ, ਮੈਂ ਰੋਟੀ ਨਹੀਂ ਖਾਣੀ।
ਜਦੋਂ ਮੈਂ ਤੁਹਾਨੂੰ ਕਹਿ ਰਹੀ ਸੀਗੀ ਵੀ ਮੈਂ ਹਨਾ ਵੀ ਮੈਨੂੰ ਵਧੀਆ ਨਹੀਂ ਲੱਗਦਾ ਹੋਲੀ ਵਗੈਰਾ ਖੇਡਣਾ, ਬੱਚੇ ਬਾਹਰ ਕੱਢਤੇ ਸੀਗੇ, ਮੈਂ ਆਪਣਾ ਬੱਚਿਆਂ ਨੂੰ ਬਾਹਰ ਕੱਢ ਕੁੱਢ ਕੇ ਮੈਂ ਆਪਣਾ ਉਹ ਕਰਨ ਲੱਗ ਗਈ, ਕੀ ਕਹਿੰਦੇ ਹੁੰਦੇ ਨੇ, ਕੀ ਕਰਨ ਲੱਗ ਗਈ ਸੀਗੀ ਮੈਂ? ਹਾਂ, ਮੈਂ ਕੁੰਡਾ ਲਾ ਕੇ ਅੰਦਰ ਆ ਗਈ। ਮੈਂ ਕਿਹਾ ਕਿਤੇ ਯੂ ਵੀ, ਹਾਏ ਮੇਰਾ ਕਲਰ ਬਾਲਾਂ ਤੇ ਵੀ ਚੜ ਗਿਆ। ਚੱਲ ਕੋਈ ਨਾ।
ਮੈਂ ਤਾਂ ਐਨ ਪੂਰਾ ਮੰਨ ਲਿਆ।
ਮੈਂ ਕਿਹਾ ਯੂ ਵੀ ਆਉਂਦਾ ਬਾਰ-ਬਾਰ, ਉਹ ਆਉਂਦਾ ਸੀਗਾ, ਤਾਈ ਜੀ ਵੀ ਤਾਈ ਜੀ ਆ, ਵੀ ਉਹ ਚਲਾਕੀ ਕਰਦਾ ਸੀਗਾ ਵੀ ਕੁੰਡਾ ਖੋਲੋ ਤਾਈ ਜੀ, ਕੁੰਡਾ ਖੋਲੋ। ਮੈਨੂੰ ਪਤਾ ਸੀ ਵੀ ਮੇਰੇ ਰੰਗ ਲਾਉਣ ਆਉਂਦਾ, ਮੈਂ ਤੁਹਾਨੂੰ ਦੱਸਿਆ ਵੀ ਇਹ ਪਿਚਕਾਰੀ ਮਾਰ ਕੇ ਗਿਆ ਹਨਾ। ਤੇ ਫਿਰ ਬਾਰ-ਬਾਰ ਆਈ ਗਿਆ, ਮੈਂ ਕਿਹਾ ਚੱਲ ਮੈਂ ਹੁਣ ਜਾਨੀ ਆ, ਚੱਲ ਕੁੰਡਾ ਖੋਲ੍ਹ ਦਿੰਨੀ ਆ ਹਨਾ, ਵੀ ਉਹ ਤੋਂ ਥੋੜਾ ਜਿਹਾ ਰੰਗ ਲਵਾ ਲੈਂਦੀ ਆ, ਵੀ ਰੰਗ ਲਾ ਦੂਗਾ, ਵੀ ਚੱਲ ਫਿਰ ਉਹ ਖੇਡਣ ਲੱਗ ਜੂਗਾ ਬੱਚਿਆਂ ਦੇ ਨਾਲ। ਤੇ ਮੈਂ ਗੇਟ ਖੋਲਣ ਚਲੇ ਗਈ। ਛੋਟੀ ਦਰਾਣੀ ਨੇ ਆ ਕੇ ਬਸ ਜੀ ਕਰਤਾ ਮੇਰੇ ਤੇ ਅਟੈਕ, ਪਾਣੀ ਪਾ ਗਈ ਮੈਨੂੰ, ਭਿਉਂ ਕੇ ਚਲੇ ਗਈ, ਭੱਜ ਗਈ ਆਪ ਤਾਂ ਫਿਰ ਹਨਾ ਚਾਚਾ ਜੀ ਦੀ ਨੂੰਹ। ਫਿਰ ਮੈਂ ਕਿਹਾ ਹੁਣ ਮੈਂ ਭਿੱਜ ਤਾਂ ਗਈ ਉਹ, ਹੁਣ ਮੈਂ ਕਿਹਾ ਮੈਂ ਤੈਨੂੰ ਦੱਸਦੀ ਆ। ਫਿਰ ਮੈਂ ਉਹਦੇ ਕੋਲ ਨੂੰ ਚਲੇ ਗਈ, ਉਹਨੂੰ ਦੇਖੀ ਉਹ ਤੁਸੀਂ ਸਾਰੀ ਵੀਡੀਓ ਪਿਛਲੀ। ਫਿਰ ਉਸ ਤੋਂ ਬਾਅਦ ਦੂਜੀ ਚਾਚਾ ਜੀ ਦੀ ਨੂੰਹ ਕੋਲ ਚਲੇ ਗਏ ਹਨਾ, ਕਹਿੰਦੀ ਦੀਦੀ ਚਲੋ ਉੱਧਰ ਚੱਲਦੇ ਆ। ਮਤਲਬ ਕਿ ਅਸੀਂ ਆਪਣੀ ਫੈਮਿਲੀ ਫੈਮਿਲੀ ਨਾਲ ਹੀ ਖੇਡੇ ਆ। ਤੇ ਤੁਹਾਨੂੰ ਦੱਸਿਆ ਸੀ ਫੈਮਿਲੀ 'ਚ ਬਹੁਤ ਬਹੂਆਂ ਏ, ਸੁੱਖ ਨਾਲ ਦਰਾਣੀ ਜਠਾਣੀ ਅਸੀਂ ਬਹੁਤ ਆ, ਵੀ ਸਾਨੂੰ ਗਾਹਾਂ ਕਿਤੇ ਇੱਧਰ ਉੱਧਰ ਜਾਣ ਦੀ ਇੰਨੀ ਲੋੜ ਨਹੀਂ ਪੈਂਦੀ ਹੈਗੀ, ਅਸੀਂ ਆਪਸ 'ਚ ਇੰਜੋਏ ਕਰ ਲੈਂਦੇ ਹਾਂ ਜਿੱਥੇ ਵੀ ਕਰਨਾ ਹੁੰਦਾ। ਤੇ ਫਿਰ ਉਸ ਤੋਂ ਬਾਅਦ ਉਹਨੂੰ ਲਵੇਟ ਕੇ ਆ ਕੇ ਕਹਿੰਦੀ ਦੀਦੀ ਹੁਣ ਗਗਨ ਦੀਦੀ ਰਹਿ ਗਈ, ਕਹਿੰਦੀ ਚਲੋ ਗਗਨ ਦੀਦੀ ਕੋਲ ਵੀ ਚੱਲਦੇ ਹਾਂ। ਫਿਰ ਛੱਤ ਦੇ ਨੂੰ ਸਾਡੇ ਮਤਲਬ ਕਿ ਕੋਠਿਆਂ ਦੇ ਕੋਠੇ ਨਾਲ ਲੱਗਦੇ ਨੇ, ਮਤਲਬ ਸਾਡੇ ਇਕੱਠੇ ਹੀ ਘਰ ਨੇ ਹਨਾ। ਤੇ ਫਿਰ ਅਸੀਂ ਫਿਰ ਗਗਨ ਕੋਲ ਗਏ, ਫਿਰ ਗਗਨ ਦਾ ਤੁਸੀਂ ਦੇਖਿਆ ਨਾ, ਉੱਥੇ ਆਪਣਾ ਹੋਲੀ ਖੇਡੇ, ਮੇਰਾ ਦਿਓਰ ਨਾਲ ਖੇਡਿਆ ਹਨਾ। ਫਿਰ ਉਸ ਤੋਂ ਬਾਅਦ ਅਸੀਂ ਫਿਰ ਸਾਡੇ ਇੱਕ ਗੁਆਂਢੀਆਂ ਦੀ ਬਹੂ ਆ, ਚਲੋ ਉਹ ਵੀ ਸਾਡੇ ਨਾਲ ਹਨਾ ਵਧੀਆ ਵਰਤਦੀ ਆ, ਕਰਦੀ ਆ ਹਨਾ। ਫਿਰ ਉਹਨੇ, ਰਮਨ ਇੰਨੀ ਚਲਾਕ ਆ ਨਾ, ਮੇਰੇ ਚਾਚਾ ਜੀ ਦੀ ਨੂੰਹ ਆ ਜਿਹੜੀ, ਛੋਟੀ ਦਰਾਣੀ ਜਿਹੜੀ ਸਾਰਿਆਂ ਨਾਲੋਂ, ਇੰਨੀ ਚਲਾਕ ਆ, ਉਹਨੂੰ ਫੋਨ ਕਰਤਾ, ਕਹਿੰਦੀ ਦੀਦੀ ਆ ਜਾ, ਮੇਰੇ ਭਈਏ ਲੱਗੇ ਹੋਏ ਨੇ, ਵੀ ਪਲੀਜ਼ ਮੇਰੇ ਨਾਲ ਅੱਜ ਰੋਟੀ ਬਣਾ ਕੇ ਚਲੇ ਜਾ। ਉਹ ਵੀ ਵਿਚਾਰੀ ਕਹਿੰਦੀ ਚੱਲ ਕੋਈ ਨਾ ਮੈਂ ਆ ਜਾਂਦੀ ਹਾਂ। ਉਹਨੇ ਵੀ ਨਹੀਂ ਸੋਚਿਆ ਵੀ ਹਨਾ ਅੱਗੇ ਨਾ ਕਦੇ ਪਿੱਛੇ ਕਹਿੰਦੀ ਆ ਵੀ ਅੱਜ ਕਿਉਂ ਕਿਹਾ। ਉਹ ਆ ਗਈ, ਉਹ ਵੀ ਤੁਸੀਂ ਵੀਡੀਓ ਦੇਖਿਆ, ਫਿਰ ਉਹਨੂੰ ਵੀ ਲਵੇੜਿਆ ਵਿਚਾਰੀ ਨੂੰ ਹਨਾ। ਪਰ ਫੁੱਲ ਇੰਜੋਏ ਕੀਤਾ, ਬਹੁਤ ਹੋਲੀ ਮਨਾਈ ਆ। ਵੈਸੇ ਜੇ ਖੇਲਣ ਲੱਗ ਜਾਓ ਫਿਰ ਤਾਂ ਵਧੀਆ ਲੱਗਦਾ, ਜਿੰਨਾ ਚਿਰ ਖੇਲਦੇ ਨਹੀਂ ਉਨਾ ਚਿਰ ਨਹੀਂ ਵਧੀਆ ਲੱਗਦੀ ਹੈਗੀ।
ਤੁਸੀਂ ਸਾਨੂੰ ਰੋਕਦੇ ਸੀ।
ਤੇ ਪਰ ਮੈਨੂੰ ਬਹੁਤ ਘੱਟ ਪਸੰਦ ਆ ਹਨਾ, ਵੀ ਲਿਬੜਨਾ ਜਿਹਾ, ਗਿੱਲੇਪਨ ਜਿਹਾ ਮੈਨੂੰ ਬਹੁਤ ਘੱਟ ਪਸੰਦ ਆ ਹਨਾ। ਪਰ ਕਹਿੰਦੇ ਨਹੀਂ ਹੁੰਦੇ, ਛੋਟੀਆਂ ਸਾਰਿਆਂ ਨਾਲੋਂ ਸ਼ਰਾਰਤਣਾਂ ਹੁੰਦੀਆਂ ਨੇ, ਕਰੇ ਬਿਨਾਂ ਕਿੱਥੇ ਰਹਿੰਦੀਆਂ ਨੇ। ਫਿਰ ਬੜਿਆਂ ਨੂੰ ਵੀ ਥੋੜ੍ਹਾ ਜਿਹਾ ਜੀ ਉਹਨਾਂ ਵਰਗਾ ਹੀ ਬਣਨਾ ਪੈਂਦਾ ਹਨਾ, ਫਿਰ ਜਠਾਣੀਆਂ ਨੂੰ ਵੀ ਥੋੜ੍ਹਾ ਜਿਹਾ ਬਣਨਾ ਪੈਂਦਾ ਦਰਾਣੀਆਂ ਵਰਗਾ ਹਨਾ। ਤੇ ਬਾਕੀ ਜੀ ਇੱਕ ਇੰਜੋਏ ਕਰਨਾ ਚਾਹੀਦਾ। ਬਾਕੀ ਦੇਖੋ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਆ, ਆਪਣਾ ਵੀ ਕਿਵੇਂ ਹਨਾ ਇੰਜੋਏ ਕਰਨਾ ਜ਼ਿੰਦਗੀ ਨੂੰ। ਆਪਾਂ ਇੰਜੋਏ ਕਰਦੇ ਆ, ਖੇਡਦੇ ਆ। ਅਸੀਂ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸੁੱਖ ਨਾਲ ਅਸੀਂ ਦਰਾਣੀਆਂ ਜਠਾਣੀਆਂ ਪਰਮਾਤਮਾ ਨੇ ਅਸੀਂ ਬਹੁਤ ਆ ਸੁੱਖ ਨਾਲ ਹਨਾ। ਹਜੇ ਤਾਂ ਸਾਡੀਆਂ ਆਉਣੀਆਂ ਵੀ ਨੇ, ਹਜੇ ਤਾਂ ਆਉਣੀਆਂ ਏ, ਹਲੇ ਚਾਰ ਆਉਣ ਤੋਂ ਪਈਆਂ ਨੇ ਸਾਡੀਆਂ, ਚਾਰ। ਹਾਂ, ਇੱਕ ਮੰਗਿਆ ਹੋਇਆ, ਉਹ ਆਉਣੀ ਆ। ਗਗਨ ਦਾ ਦਿਓਰ ਆ ਜਿਹੜਾ, ਉਹ ਮੰਗਿਆ ਹੋਇਆ, ਉਹਦੀ ਮੈਰਿਜ ਹੋਣੀ ਆ। ਤੇ ਦੋ ਚਾਚਾ ਜੀ ਦੇ ਮੁੰਡੇ ਹੋਰ ਨੇ, ਇੱਕ ਚਾਚਾ ਜੀ ਦਾ ਮੁੰਡਾ ਹੋਰ ਰਹਿੰਦਾ। ਹਲੇ ਚਾਰ ਦਰਾਣੀਆਂ ਸਾਡੀਆਂ ਹੋਰ ਆਉਣੀਆਂ ਨੇ। ਤੇ ਛੇ ਅਸੀਂ ਹੈਗੀਆਂ, ਸੱਤ ਦਰਾਣੀਆਂ ਹਜੇ ਹੈਗੀਆਂ ਅਸੀਂ ਘਰ ਦੇ ਵਿੱਚ, ਚਾਰ ਹੋਰ ਆਉਣੀਆਂ। ਸੁੱਖ ਨਾਲ ਹਰਿਆ ਭਰਿਆ ਪਰਿਵਾਰ ਆ ਸਾਡਾ। ਤੇ ਬਾਕੀ ਜੀ ਹੁਣ ਮੈਂ ਕੱਪੜੇ ਵੀ ਧੋਤੇ, ਆਲੂ ਵੀ ਉਬਾਲ ਲਏ, ਸ਼ੱਕਰ ਵੀ ਭਿਉਂਤੀ। ਕੱਲ੍ਹ ਨੂੰ ਹੈਗਾ ਜੀ ਬਹਿੜਿਆਂ ਦਾ ਮੱਥਾ। ਹੁਣ ਸਾਰੇ ਪੁੱਛਣਗੇ ਬਹਿੜੇ ਕੀ ਹੁੰਦੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹਨਾ, ਜਿਹੜੇ ਜਿਹੜੇ ਟੇਕਦੇ ਨੇ, ਮਤਲਬ ਕਿ ਮਾਤਾ ਰਾਣੀਆਂ ਦੇ ਗੁਲਗੁਲੇ ਕਚੋਰੀਆਂ ਬਣਾ ਕੇ ਮੱਥਾ ਟੇਕਣਾ ਪੈਂਦਾ। ਤੇ ਬਾਕੀ ਹੁਣ ਅੱਧੇ ਜਾਣੇ ਗਿਆਨ ਵੀ ਦੇਣਗੇ ਵੀ ਸਿੱਖ ਧਰਮ 'ਚ ਹੋ ਕੇ ਤੁਸੀਂ ਹਨਾ ਇਹ ਚੀਜ਼ਾਂ ਪੂਜਦੇ ਹੋ। ਪਲੀਜ਼ ਤੁਸੀਂ ਆਪਣੇ ਤੱਕ ਰੱਖਿਓ। ਮੈਂ ਹਰ ਇੱਕ ਧਰਮ ਦੀ ਰਿਸਪੈਕਟ ਕਰਦੀ ਹਾਂ, ਹਰ ਇੱਕ ਧਰਮ ਨੂੰ ਪੂਜਦੀ ਹਾਂ, ਕਿਉਂਕਿ ਧਰਮ ਕੋਈ ਵੀ ਮਾੜਾ ਨਹੀਂ ਹੈਗਾ, ਸਭ ਧਰਮ ਚੰਗੇ ਨੇ। ਇਨਸਾਨ ਮਾੜੇ ਚੰਗੇ ਨੇ ਜੇ ਹੈਗੇ ਨੇ, ਧਰਮ ਮਾੜੇ ਚੰਗੇ ਨਹੀਂ ਹੈਗੇ। ਸੋ ਮੈਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੀ ਹਾਂ, ਮੈਂ ਸਾਰੇ ਧਰਮਾਂ ਨੂੰ ਮੰਨਦੀ ਹਾਂ ਤੇ ਇੱਜ਼ਤ ਮਾਣ ਕਰਦੀ ਹਾਂ। ਟੀਵੀ ਬੰਦ ਕਰ। ਤੇ ਤਾਂ ਕਰਕੇ ਜੀ ਆਪਾਂ ਆਪਣਾ ਮੱਥਾ ਵੀ ਟੇਕਾਂਗੇ ਅੱਜ। ਹੁਣ ਬਣਾ ਕੇ ਰੱਖ ਲੈਣੇ, ਮਤਲਬ ਕਿ ਬਹਿੜੇ ਹੁੰਦੇ ਨੇ, ਬਾਸੜਿਆਂ ਦਾ ਮੱਥਾ ਟੇਕਣਾ ਹੁੰਦਾ। ਅੱਜ ਗੁਲਗੁਲੇ ਕਚੋਰੀਆਂ ਬਣਾ ਕੇ ਰੱਖ ਲੈਣੀਆਂ ਤੇ ਖਾ ਵੀ ਲਵਾਂਗੇ ਰਾਤ ਨੂੰ ਅਸੀਂ। ਮੱਥੇ ਜੋਗਾ ਲਹਿਦਾ ਕੱਢ ਕੇ ਰੱਖ ਦੇਣਾ, ਸਵੇਰੇ ਮੱਥੇ ਟੇਕਣ ਜਾਵਾਂਗੇ। ਇੰਨਾ ਸ਼ੁਕਰ ਮੂੰਹ ਤੇ ਉਤਰ ਗਿਆ, ਹੱਥਾਂ ਤੋਂ ਵੀ ਉਤਰ ਜੂ, ਭਾਂਡੇ ਭੁੰਡੇ ਧੋ ਕੇ। ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀ ਲਈਏ, ਮਿਲਦੇ ਆ ਤੁਹਾਨੂੰ ਫੇਰ।
ਹਾਂਜੀ ਫਰੈਂਡਸ, 6:30 ਦਾ ਟਾਈਮ ਹੋ ਗਿਆ ਜੀ। ਮੈਂ ਲੱਗੀ ਹਾਂ, ਤੁਹਾਨੂੰ ਦੱਸਿਆ ਸੀਗਾ ਵੀ ਕੱਲ੍ਹ ਨੂੰ ਬੈੜਿਆਂ ਦਾ ਮੱਥਾ ਟੇਕਣਾ ਮਾਤਾ ਰਾਣੀਆਂ ਦੇ ਉੱਤੇ। ਮਿਰਚਾਂ ਆਪਾਂ ਨੇ ਗ੍ਰਾਈਂਡ ਕਰਕੇ ਰੱਖ ਲਈਆਂ, ਅਦਰਕ ਤੇ ਮਿਰਚਾਂ, ਧਨੀਆ ਆਪਾਂ ਵਾਸ਼ ਕਰਕੇ ਰੱਖ ਲਿਆ, ਆਲੂ ਆਪਾਂ ਮੈਸ਼ ਕਰ ਲਏ, ਵਿੱਚ ਪਿਆਜ਼ ਕਟਿੰਗ ਕਰਕੇ ਰੱਖ ਲਏ। ਬਾਕੀ ਇਹਨਾਂ ਦੇ ਵਿੱਚ ਸਾਰਾ ਮਟੀਰੀਅਲ ਹਜੇ ਐਡ ਕਰਾਂਗੇ ਆਪਾਂ। ਇਹ ਵੈਸੇ ਰੈਡੀ ਕਰਕੇ ਰੱਖ ਲਏ, ਆਟਾ ਮੈਂ ਗੁੰਨ ਕੇ ਰੱਖ ਲਿਆ ਤੇ ਇੱਧਰ ਆਪਣਾ ਗੁਲਗੁਲਿਆਂ ਦਾ ਆਟਾ ਵੀ ਆਪਾਂ ਤਿਆਰ ਕਰ ਲਿਆ ਤੇ ਉੱਧਰ ਆਪਣਾ ਹੋ ਰਿਹਾ ਤੇਲ ਗਰਮ। ਹੁਣ ਨਾਲ ਦੀ ਨਾਲ ਆਪਾਂ ਗੁਲਗੁਲੇ ਬਣਾਵਾਂਗੇ। ਹਾਂ, ਆਪਣਾ ਤੇਲ ਗਰਮ ਹੋ ਗਿਆ, ਹੁਣ ਮੈਂ ਨਾਲ ਦੀ ਨਾਲ ਗੁਲਗੁਲੇ ਪਾ ਦੂੰਗੀ। ਕਈ ਭੈਣਾਂ ਮਤਲਬ ਕਿ ਚਮਚਿਆਂ ਨਾਲ ਵੀ ਪਾ ਦਿੰਦੀਆਂ, ਬਟ ਮੈਨੂੰ ਹੱਥਾਂ ਨਾਲ ਪਾਉਣਾ ਵਧੀਆ ਲੱਗਦੇ ਆ। ਵੀ ਪੁਰਾਣੀਆਂ ਹੈ ਨਾ ਵਿਰਾਸਤਾਂ ਨੂੰ ਭੁੱਲਣਾ ਨਹੀਂ ਚਾਹੀਦਾ। ਮਾਡਰਨ ਜ਼ਮਾਨਾ ਹੁਣ ਤਾਂ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਅੱਗੇ ਗੁਲਗੁਲੇ ਇੱਦਾਂ ਬਣਾਉਂਦੇ ਹੁੰਦੇ ਸੀਗੇ ਹੱਥਾਂ ਦੇ ਨਾਲ ਆਟਾ ਤੋੜ ਤੋੜ ਕੇ। ਹੁਣ ਤਾਂ ਕਹਿ ਦਿੰਦੇ ਹੱਥ ਲਿਬੜਦੇ ਨੇ ਹੈ ਨਾ, ਵੀ ਚਮਚਿਆਂ ਦੇ ਨਾਲ ਤੋੜ ਕੇ ਪਾਉਣ ਲੱਗ ਗਈਆਂ ਕਈ ਭੈਣਾਂ ਤਾਂ ਹੈ ਨਾ। ਪਰ ਜਿਹੜਾ ਇਹ ਵਾਲਾ ਪਾਉਣ 'ਚ ਵਧੀਆ ਲੱਗਦਾ ਨਾ, ਐਵੇਂ ਗੁਲਗੁਲੇ ਪਕਾਉਣੇ ਵਧੀਆ ਲੱਗਦੇ ਨੇ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਕਿਉਂਕਿ ਜੇ ਹੱਥ ਲਿਬੜ, ਦੇਖੋ ਹੁਣ ਮੈਂ ਪਾ ਲੈਣਾ, ਮੈਂ ਇਸ ਤੋਂ ਬਾਅਦ ਹੱਥ ਧੋ ਲੈਣਾ ਹੈ ਨਾ, ਉਸ ਤੋਂ ਬਾਅਦ ਜੇ ਫੇਰ ਪਾਉਣੇ ਆਪਾਂ, ਫੇਰ ਉਹ ਕਰ ਲੈਣਾ। ਲਓ ਜੀ, ਮੇਰਾ ਪਹਿਲਾ ਪੂਰ ਤਿਆਰ ਹੋ ਗਿਆ। ਲਓ ਜੀ, ਆਪਣਾ ਗੁਲਗੁਲਿਆਂ ਦਾ ਪਹਿਲਾ ਪੂਰ ਪਾ ਲਿਆ ਆਪਾਂ ਨੇ। ਹੱਥ ਆਪਾਂ ਨਾਲ ਦੀ ਨਾਲ ਇੱਧਰ ਹੁਣ ਧੋ ਲੈਣਾ। ਤੇ ਹੋਲੀ ਜੀ ਤੁਸੀਂ ਦੇਖੀ ਆ ਕਿਵੇਂ ਮਨਾਈ ਅਸੀਂ, ਬਹੁਤ ਜ਼ਿਆਦਾ ਫਨ ਕੀਤਾ ਹੈ ਨਾ, ਮਤਲਬ ਕਿ ਬਹੁਤ ਜ਼ਿਆਦਾ ਉਹ ਕੀਤੀ ਆ, ਮਨਾਈ ਆ। ਇਹਨਾਂ ਨੂੰ ਮੈਂ ਥੋੜ੍ਹੇ ਥੋੜ੍ਹੇ ਹਿਲਾ ਲੈਣਾ, ਕਿਉਂਕਿ ਫਿਰ ਇੱਕ ਸਾਈਡ ਜ਼ਿਆਦਾ ਉਹ ਹੋ ਜਾਂਦੀ ਹੈ ਨਾ, ਰਲ ਜਾਂਦੀਆਂ। ਇਹ ਮੈਂ ਬਣਾ ਰਹੀ ਹਾਂ ਜੀ ਸ਼ੱਕਰ ਵਾਲੇ। ਇਹਦੇ ਵਿੱਚ ਮੈਂ ਨਾ ਉਹ ਨਹੀਂ ਯੂਜ਼ ਕਰਦੀ ਹੈਗੀ ਮੈਦਾ ਨਾ, ਸੌਰੀ, ਮਿੱਠਾ ਸੋਡਾ ਵਗੈਰਾ ਮੈਂ ਯੂਜ਼ ਨਹੀਂ ਕਰਦੀ। ਵੈਸੇ ਹੀ ਬਹੁਤ ਸੌਫਟ ਬਣ ਜਾਂਦੇ ਨੇ, ਕਿਉਂਕਿ ਆਟੇ ਨੂੰ ਥੋੜ੍ਹਾ ਕੁ ਟਾਈਮ ਪਹਿਲਾਂ ਉਹ ਕਰਕੇ ਰੱਖ ਦੇਵੇ, ਘੋਲ ਕੇ ਰੱਖ ਦੇਵੇ, ਫਿਰ ਸੌਫਟ ਬਣ ਜਾਂਦੇ। ਕਿਉਂਕਿ ਜਦੋਂ ਆਪਾਂ ਉਹ, ਮੈਂ ਕਦੇ ਮਿੱਠਾ ਸੋਡਾ ਯੂਜ਼ ਵੀ ਨਹੀਂ ਕੀਤਾ, ਤੁਹਾਨੂੰ ਸੱਚ ਦੱਸਾਂ। ਤੇ ਇਹ ਬਣਾਏ ਨੇ ਜੀ ਮੈਂ ਸ਼ੱਕਰ ਦੇ, ਮੈਂ ਸ਼ੱਕਰ ਦੇ ਬਣਾਏ ਨੇ, ਮੈਂ ਚੀਨੀ ਦੇ ਸਾਨੂੰ ਪਸੰਦ ਨਹੀਂ ਹੈਗੇ। ਇਹ ਮੈਂ ਮੱਥਿਆਂ ਜੋਗੇ ਹੁਣ ਕੱਢ ਕੇ ਰੱਖ ਦੇਣੇ ਆ। ਬਸ ਜੀ, ਬਣ ਰਹੇ ਨੇ। ਕਿਹਨੂੰ ਕਿਹਨੂੰ ਗੁਲਗੁਲੇ ਪਸੰਦ ਨੇ? ਇੱਕ ਨਾ ਉਹ ਹੁੰਦੀ ਸੀ, ਬਾਤ ਹੁੰਦੀ ਸੀਗੀ ਹੈ ਨਾ, ਇੱਕ ਮਤਲਬ ਕਿ ਇੱਕ ਮੁੰਡਾ ਆਪਣੀ ਦਾਦੀ ਦੇ ਨਾਲ ਜਾਂਦਾ ਹੁੰਦਾ ਸੀਗਾ ਹੈ ਨਾ, ਤੇ ਪਤਾ ਨਹੀਂ ਕਿਵੇਂ ਸੀਗੀ, ਮੈਂ ਭੁੱਲ ਗਈ। ਤੇ ਰਸਤੇ 'ਚ ਜਾਂਦਾ ਜਾਂਦਾ ਉਹ ਨਾ ਘਰੇ ਜਾ ਕੇ ਉਹਨੂੰ ਕੋਈ ਕਹਿ ਦਿੰਦਾ ਵੀ ਘਰੇ ਜਾ ਕੇ ਵੀ ਕਹਿਣਾ ਵੀ ਮੈਂ ਗੁਲਗੁਲੇ ਖਾਣੇ ਆ, ਹਨਾ। ਤੇ ਉਹ ਨਾ ਭੁੱਲ ਜਾਂਦਾ। ਇੱਕ ਟੋਆ, ਇੱਕ ਖਾਲ ਆ ਜਾਂਦੀ ਆ, ਉਹਦੇ ਵਿੱਚ ਉਹ ਮਤਲਬ ਕਿ ਛਾਲ ਮਾਰਨ ਲੱਗਿਆ, ਕਹਿੰਦਾ ਹੰਬੜੇ। ਭਈ ਘਰ ਜਾ ਕੇ ਕਹਿੰਦਾ ਮੈਂ ਹੰਬੜੇ ਖਾਣੇ ਆ, ਹੰਬੜੇ ਖਾਣੇ ਆ। ਹਾਏ ਹਾਏ, ਉਹਨੇ ਇੰਨਾ ਕੁੱਟਦੇ ਆ, ਇੰਨਾ ਕੁੱਟਦੇ ਆ ਵੀ ਹੰਬੜੇ ਕੀ ਚੀਜ਼ ਹੋਈ। ਫਿਰ ਕਹਿੰਦੇ ਇੱਕ ਗਵਾਂਢਣ ਆਉਂਦੀ ਆ, ਪਤਾ ਨਹੀਂ ਦਾਦੀ ਆਉਂਦੀ ਆ, ਉਹਨੇ ਕਿਹਾ, ਕਹਿੰਦੀ ਹਾਏ ਹਾਏ ਕੁੱਟ ਕੇ ਮੁੰਡੇ ਦਾ ਮੂੰਹ ਗੁਲਗੁਲੇ ਵਰਗਾ ਕਰਤਾ। ਫਿਰ ਕਹਿੰਦਾ ਹਾਂ ਹੰਬੜੇ ਨਹੀਂ, ਮੈਂ ਤਾਂ ਗੁਲਗੁਲੇ ਖਾਣੇ ਆ, ਗੁਲਗੁਲੇ। ਇਹ ਨਾ ਮਤਲਬ ਕਿ ਮੈਨੂੰ ਸੁਣਾਉਂਦੇ ਹੁੰਦੇ ਸੀਗੇ ਛੋਟੇ ਹੁੰਦੇ ਨੂੰ, ਮੈਂ ਬਹੁਤ ਸੁਣੀਆਂ ਨੇ ਬਾਤਾਂ। ਤੇ ਰਾਤ ਨੂੰ ਤਾਰੇ ਗਿਣਨੇ, ਹਨਾ, ਬਾਹਰ ਪੈ ਕੇ, ਹੁਣ ਤਾਂ ਬਾਹਰ ਨੀਂਦ ਨਹੀਂ ਆਉਂਦੀ ਪੈ ਕੇ, ਛੋਟੇ ਬਚਪਨ ਦੇ ਵਿੱਚ ਰਾਤ ਨੂੰ ਰੌਕਟ ਗਿਣਨੇ, ਤਾਰੇ ਗਿਣਨੇ, ਹਨਾ, ਕਿੰਨਾ ਉਹ ਹੁੰਦਾ ਸੀਗਾ ਵੀ ਮੈਂ ਇੰਨੇ ਦੇਖ ਲਏ, ਤੂੰ ਇੰਨੇ ਦੇਖ ਲਏ। ਬਸ ਜੀ ਹੁਣ ਆਪਾਂ ਰੈਡੀ ਕਰ ਦੇਣੇ ਗੁਲਗੁਲੇ। ਗੁਲਗੁਲਿਆਂ ਤੋਂ ਬਾਅਦ ਫਿਰ ਕਚੌਰੀਆਂ ਰੈਡੀ ਕਰੂੰਗੀ। ਬਾਕੀ ਤੁਸੀਂ ਅੱਜ ਦਾ ਵਲੌਗ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ, ਹਨਾ। ਤੇ ਬਸ ਜੀ ਇੱਕਣੇ ਆਪਣਾ ਇੰਜੋਏ ਕਰ ਲਈਦਾ। ਉਹ ਨਾ ਵਾਂਗੂ ਨਹੀਂ ਹੈਗਾ ਵੀ ਅੰਦਰ ਦੂਜਿਆਂ ਨੂੰ ਖੁਸ਼ ਦੇਖ ਕੇ, ਦੂਜਿਆਂ ਨੂੰ ਇੰਜੋਏ ਕਰਕੇ ਦੇਖਦੇ ਅੰਦਰੇ ਮੱਚੀ ਸੜੀ ਜਾਣਾ, ਅੰਦਰੇ ਬੈਠ ਕੇ ਮੱਚੀ ਸੜੀ ਜਾਣਾ, ਉਹਦੇ ਨਾਲ ਤੁਹਾਡਾ ਹੀ ਖੂਨ ਫੁੱਕਦਾ, ਕਿਸੇ ਦਾ ਨਹੀਂ ਫੁੱਕਦਾ ਹੈਗਾ। ਇਸ ਤੋਂ ਚੰਗਾ ਹੁੰਦਾ ਵੀ ਆਪ ਵੀ, ਹਨਾ, ਇੰਜੋਏ ਕਰ ਲਓ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ। ਲਓ ਜੀ, ਮੇਰੇ ਗੁਲਗੁਲੇ ਹੋ ਗਏ ਰੈਡੀ। ਇਹਨਾਂ ਨੂੰ ਆਪਾਂ ਪਹਿਲੇ ਪੂਰਨ ਮਤਲਬ ਕਿ ਮੈਂ ਕੱਢੂੰਗੀ ਸੁੱਚੇ। ਲਓ ਜੀ, ਗੁਲਗੁਲੇ ਹੋ ਗਏ ਆਪਣੇ ਰੈਡੀ। ਆਜੋ ਜਿਹਨੇ ਜਿਹਨੇ ਖਾਣੇ ਆ। ਆ ਵੀ ਮੈਂ ਉਰੀ ਆ ਕੇ ਸਿੱਖੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਪੇਕੇ ਘਰ ਆਪਣੇ ਕੰਮ ਬਿਲਕੁਲ ਨਹੀਂ ਕੀਤਾ ਹੈਗਾ। ਸਿੱਖੀ ਵੀ ਕੀ, ਮੈਂ ਆਪੇ ਟਰਾਈ, ਪਹਿਲੀ ਵਾਰ ਸਾਰਾ ਕੁਝ ਆਪੇ ਬਣਾਇਆ। ਮਤਲਬ ਕਿ ਮੈਂ ਕਿਸੇ ਕੋਲੋਂ ਸਿੱਖੀ ਸੁੱਖੀ ਨਹੀਂ ਹੈਗੀ, ਕਿਸੇ ਕੋਲ ਫੜ ਕੇ ਨਹੀਂ ਸਿੱਖੀ ਵੀ ਮੈਨੂੰ ਸਿਖਾਓ, ਹਨਾ, ਵੀ ਮੈਂ ਸਿੱਖਣਾ। ਬਸ ਮੈਂ ਆਪੇ ਆਪਣਾ ਟਰਾਈ ਕਰੀ ਗਈ, ਆਪੇ ਬਣਾਉਣੇ ਆ ਗਏ ਸਾਰਾ ਕੁਛ। ਕਚੌਰੀਆਂ ਵੀ ਬਣਾ ਲਈ ਦੀਆਂ, ਗੁਲਗੁਲੇ ਵੀ ਬਣਾ ਲਈ ਦੀਆਂ, ਪਰ ਸਹਿਜ ਦੇ ਪਾਪਾ ਵਿਚਾਰੇ ਅੱਜ ਘਰ ਹੈ ਨਹੀਂ, ਉਹ ਉਹਨਾਂ ਨੂੰ ਹੁਣ ਫੇਰ ਬਣਾ ਕੇ ਦਊਂਗੀ। ਉਹ ਵੈਸੇ ਵੀ ਖਾ ਕੇ ਘੱਟੇ ਖੁਸ਼ ਆ, ਤਾਂ ਮੈਂ ਆਪਣੀ ਮਰਜ਼ੀ ਨਾਲ ਖਿਲਾ ਦਿੰਦੀ ਹੁੰਦੀ ਉਹਨਾਂ ਨੂੰ। ਤੇ ਉਹਨਾਂ ਨੂੰ ਮੈਂ ਫੇਰ ਬਣਾ ਕੇ ਖਿਲਾ ਦੂੰਗੀ ਇੱਕ ਦਿਨ, ਕਿਉਂਕਿ ਗਏ ਹੋਏ ਨੇ ਪੌਂਟਾ ਸਾਹਿਬ, ਸਵਾਰੀਆਂ ਲੈ ਕੇ ਪੌਂਟਾ ਸਾਹਿਬ ਗਏ ਹੋਏ ਨੇ। ਰਾਤ ਆਏ ਸੀਗੇ, ਲੇਟ ਆਏ ਨੇ, ਮੈਨੂੰ ਲੱਗਦਾ 1-2 ਵਜੇ ਆਏ ਸੀਗੇ ਤੇ ਸਵੇਰੇ 7:30 ਕੁ ਵਜੇ ਚਲੇ ਗਏ ਸੀਗੇ। ਚਲੋ ਜੀ, ਹੁਣ ਮੈਂ ਗੁਲਗੁਲੇ ਬਣਾ ਕੇ ਤੁਹਾਨੂੰ ਫੇਰ ਮਿਲਦੀ ਹਾਂ। ਹਾਂਜੀ ਫਰੈਂਡਸ, ਹੁਣ ਮੈਂ ਕਚੌਰੀਆਂ ਲੱਗ ਗਈ ਜੀ ਬਣਾਉਣ। ਇਹਦੇ ਵਿੱਚ ਆਪਾਂ ਆਲੂ ਫਿਲ ਕਰਨੇ। ਇਹ ਤਾਂ ਸਾਰਿਆਂ ਨੂੰ ਹੀ ਆਉਂਦੀਆਂ ਹੁੰਦੀਆਂ ਨੇ, ਪਰ ਹਰੇਕ ਦਾ ਅਲੱਗ ਤਰੀਕਾ, ਕੋਈ ਵੇਲ ਕੇ ਪਕਾਉਂਦਾ ਹੈ, ਕੋਈ ਏਦਾਂ ਥਾਪੜ ਕੇ ਪਕਾਉਂਦਾ, ਹਨਾ। ਸਾਡੇ ਹੱਥ ਖਰਾਬ ਹੋਏ ਪਏ ਨੇ ਕਲਰ ਲੱਗ ਕੇ, ਹੋਲੀ ਖੇਡ ਖੇਡ ਕੇ। ਲਓ ਜੀ, ਇੱਕ ਮੇਰੇ ਵਿੱਚ ਪਾਈ ਹੋਈ ਆ।
ਇਹਦੇ ਵਿੱਚ ਆਪਾਂ ਬਿਲਕੁਲ ਵੀ ਆਲੂ ਤੁਹਾਡੇ ਬਾਹਰ ਨਹੀਂ ਨਿਕਲਣਗੇ। ਬਸ ਤੁਹਾਡਾ ਆਟਾ ਵਧੀਆ ਗੁੰਨਿਆ ਹੋਣਾ ਚਾਹੀਦਾ ਔਰ ਤੁਹਾਡਾ ਆਲੂਆਂ ਦਾ ਮਿਸ਼ਰਣ ਆ ਜਿਹੜਾ ਉਸ ਵਧੀਆ ਹੋਣਾ ਚਾਹੀਦਾ ਹੈ ਨਾ। ਚਲੋ ਜੀ, ਹੁਣ ਮੈਂ ਬਣਾ ਕੇ ਕਚੌਰੀਆਂ ਤੁਹਾਨੂੰ ਫੇਰ ਮਿਲਦੀ ਹਾਂ, ਠੀਕ ਆ ਜੀ। ਬੱਚਿਓ, ਕਿਵੇਂ ਦੀਆਂ ਬਣੀਆਂ ਕਚੌਰੀਆਂ?
ਬਹੁਤ ਟੇਸਟੀ।
ਸੱਚੀ ਸੱਚੀ ਕਿ ਝੂਠੀ ਝੂਠੀ?
ਸੱਚੀ ਸੱਚੀ ਸੱਚੀ।
ਅਭਿਜੋਤ ਦਹੀਂ ਨਾਲ ਖਾ ਰਿਹਾ ਜੀ, ਸਹਿਜ ਖਾ ਰਹੀ ਆ ਸੌਸ ਨਾਲ। ਨੂਣ ਮਿਰਚ ਸਾਰਾ ਕੁਝ ਬਿਲਕੁਲ ਪਰਫੈਕਟ ਆ। ਚਾਚੀ ਵਾਲੀਆਂ 'ਚ ਥੋੜਾ ਜਿਹਾ ਮੈਂ ਘੱਟ ਪਾ ਕੇ ਭੇਜਿਆ, ਚਾਚੀ ਨੂੰ ਤਾਂ ਚਲੋ ਵੀ ਠੀਕ ਲੱਗੂਗਾ। ਤੇ ਸੱਚੀ ਐਨ ਪੂਰਾ ਪਰਫੈਕਟ ਆ ਸਾਰਾ ਕੁਝ।
ਹਾਂਜੀ।
ਖਾ ਲਓ ਫਿਰ। ਬਸ ਜੀ, ਐਵੇਂ ਮਨ ਖੁਸ਼ ਹੋ ਜਾਂਦਾ ਜਦ ਮੈਨੂੰ ਬਣਾਉਣ ਦਾ ਇੰਨਾ ਸ਼ੌਂਕ ਆ ਵੀ ਮੈਨੂੰ ਬਸ ਇੱਕ ਇਹ ਹੁੰਦਾ ਵੀ ਮੇਰੀਆਂ ਤਾਰੀਫ ਕਰੀ ਜਾਣ ਖਾ ਕੇ ਸਾਰੇ ਜਾਣੇ, ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਮੈਂ ਵਾਰ-ਵਾਰ ਪੁੱਛੀ ਜਾਂਦੀ ਨਹੀਂ, ਮੈਨੂੰ ਖੁਸ਼ੀ ਮਿਲਦੀ ਆ ਕਿਉਂਕਿ ਮੈਨੂੰ ਇੰਨਾ ਸ਼ੌਂਕ ਆ। ਮੈਂ ਕਦੇ ਵੀ ਮਤਲਬ ਕਿ ਖਿੱਚ ਕੇ ਨਹੀਂ ਕਿਸੇ ਨੂੰ ਖਾਣਾ ਵਗੈਰਾ ਖਿਲਾਉਂਦੀ। ਮੇਰੀ ਰੂਹ ਖੁਸ਼ ਹੋ ਜਾਂਦੀ ਜਦ ਮੈਂ ਖਿਲਾਉਂਦੀ ਆ। ਮੈਨੂੰ ਐਂ ਹੁੰਦਾ ਮੈਨੂੰ ਖੁੱਲ੍ਹ ਖੁੱਲ੍ਹ ਕੇ ਕਹੇ।
ਖਾ ਜੂੰਗੀ।
ਓ ਹੋ ਹੋ, ਬਸ ਬਸ, ਦੋ ਦੋ ਖਾਣੀਆਂ ਤੁਸੀਂ।
ਦੇਖ ਲਿਆ। ਕਿਉਂ? ਪਾਣੀ ਆ ਰਿਹਾ।
ਅੱਛਾ।
ਸੱਚੀ ਸੱਚੀ ਪਾਣੀ ਆ ਰਿਹਾ।
ਚਲੋ ਮੈਂ ਬਣਾ ਲਵਾਂ, ਫਿਰ ਬਣਾ ਕੇ ਮੈਂ ਵੀ ਖਾ ਕੇ ਫਿਰ ਮਿਲੂੰਗੀ ਤੁਹਾਨੂੰ। ਆਜੋ ਜੀ, ਤੁਸੀਂ ਵੀ ਖਾ ਲਓ ਗਰਮ ਗਰਮ ਕਚੌਰੀਆਂ।
ਖਾ ਲਓ।
ਹੋ ਗਿਆ ਜੀ, 9 ਵੱਜ ਗਏ, 9 ਵੱਜਣੇ ਵਾਲੇ ਨੇ। ਕਚੌਰੀਆਂ ਮੈਂ ਖਾ ਲਈਆਂ, ਬਹੁਤ ਟੇਸਟੀ ਸੀਗੀਆਂ, ਬਹੁਤ ਜ਼ਿਆਦਾ ਟੇਸਟੀ ਬਣੀਆਂ ਹੋਈਆਂ ਸੀਗੀਆਂ। ਤੇ ਮੈਂ ਖਾਧੀਆਂ ਦਹੀਂ ਦੇ ਨਾਲ, ਤੇ ਆਪਾਂ ਦਹੀਂ ਦੇ ਨਾਲ ਖਾ ਲਈਆਂ। ਸਹਿਜ ਦੇ ਪਾਪਾ ਵਿਚਾਰੇ ਨਹੀਂ ਖਾਧੀਆਂ ਉਹਨਾਂ ਨੇ ਕਿਉਂਕਿ ਬਾਹਰ ਨੇ। ਚਲੋ ਕੋਈ ਨਾ, ਜਿੱਦਣ ਫੇਰ ਉਹਨਾਂ ਨੂੰ ਬਣਾ ਕੇ ਖਿਲਾ ਦਾਂਗੇ ਜਿੱਦਣ ਕਹਿਣਗੇ, ਹਨਾ। ਤੇ ਕਿਉਂਕਿ ਹੁਣ ਇਹ ਤਾਂ ਚਲੋ ਮੱਥਾ ਟੇਕਣਾ ਸੀ ਤਾਂ ਕਰਕੇ ਬਣਾਉਣੀਆਂ ਪਈਆਂ, ਨਹੀਂ ਤਾਂ ਮੈਂ ਉਦੋਂ ਹੀ ਬਣਾਉਂਦੀ ਹੁੰਦੀ ਹਾਂ ਵੀ ਜਦੋਂ ਘਰ ਹੁੰਦੇ ਨੇ ਹਨਾ, ਇਹੋ ਜਿਹੀਆਂ ਚੀਜ਼ਾਂ ਤਾਂ ਫਿਰ ਮੈਂ ਉਦੋਂ ਹੀ ਬਣਾਉਂਦੀ ਹੁੰਦੀ ਹਾਂ ਹਨਾ, ਵੀ ਚੱਲ ਉਹ ਵੀ ਖਾ ਲੈਂਦੇ ਨੇ ਨਾਲ। ਤੇ ਬਾਕੀ ਜੀ ਹੁਣ ਬੱਚੇ ਦੇਖੋ ਲੜ ਰਹੇ ਨੇ, ਉਹ ਦੇਖੋ।
ਅਭੀ ਟਿਕ ਜਾ।
ਉਹਨਾਂ ਹੁਣ ਟੀਵੀ ਦੇ ਰਿਮੋਟ ਪਿੱਛੇ ਲੜ ਰਹੇ ਨੇ। ਹੁਣ ਮੈਂ ਲਾਉਣਾ ਹੀ ਨਹੀਂ ਦੇਣਾ, ਮੈਂ ਟੀਵੀ ਓ ਨਹੀਂ ਲਾਉਣ ਦੇਣਾ ਹੁਣ।
ਰਿਮੋਟ ਨਹੀਂ ਟਿਕਦਾ ਨਹੀਂ ਇਹ ਬਸ। ਇਹ ਕਹਿੰਦਾ ਰਿਮੋਟ ਮੈਨੂੰ ਦੇ। ਹੁਣ ਮੈਂ ਕਿਹਾ ਇਹ ਤੂੰ ਬਾਹਰ ਸੀਗਾ, ਤੈਨੂੰ ਯਾਦ ਨਹੀਂ ਯਾਦ।
ਉਹੀ ਤਾਂ ਗੱਲ ਆ। ਤੇ ਬਾਕੀ ਜੀ ਹੁਣ ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ। ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ ਨੂੰ ਫਿਰ ਆਪਾਂ
ਨਿਊ ਵਲੌਗ ਦੇ ਨਾਲ,
ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take care.